ਜੁੜ ਗਏ ਆ ਬਾਈ ਫੇਸਬੁੱਕ ਚੈਨਲ ਮੌਸਮ ਦੀ ਭਵਿੱਖਬਾਣੀ ਦੱਮੀ ਮੌੜ ਦੇ ਨਾਲ, ਤੇ ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਤ ਸਤੰਬਰ ਨੂੰ ਬਾਈ ਆਪਾਂ ਲਾਸਟ ਵੀਡੀਓ ਲੈ ਕੇ ਆਏ ਸੀ। ਉਦੋਂ ਬਾਅਦ ਵੀਰੇ ਥੋੜ੍ਹਾ ਜਿਹਾ ਕੰਮ ਧੰਦੇ ਦੇ ਵਿੱਚ ਬਿਜੀ ਹੋਣ ਕਰਕੇ ਵੀਰੇ ਮੈਥੋਂ ਪੋਸਟ ਆ ਜਿਹੜੀ ਨਹੀਂ ਪਈ, ਲਿਖਤੀ ਪੋਸਟ ਵੀ ਵੀਰੇ ਨਹੀਂ ਪਾਈ। ਇੱਕ ਵੀਰੇ ਆਪਾਂ ਲਿਖਤੀ ਪੋਸਟ ਅੱਜ ਪਾਈ ਸੀ ਸੁਬਾਹ, ਉਹਦੇ ਵਿੱਚ ਤੁਹਾਨੂੰ ਦੱਸਿਆ ਸੀ ਵੀਰੇ ਵੀ ਅਠਾਰਾਂ, ਉੱਨੀ ਅਤੇ ਵੀਹ ਸਤੰਬਰ, ਕੁੱਲ ਮਿਲਾ ਕੇ ਆਪਾਂ ਤੁਹਾਨੂੰ ਦੱਸਿਆ ਸੀ ਵੀ ਸਤਾਰਾਂ ਤੋਂ ਇੱਕੀ ਸਤੰਬਰ ਦੇ ਵਿਚਾਲੇ ਇੱਕ ਸਿਸਟਮ ਆ ਵੀਰੇ ਜਿਹੜਾ ਲੱਗਦਾ ਦਿਖਾਈ ਦੇ ਰਿਹਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ। ਸੋ ਬਾਈ ਅੱਜ ਆਪਾਂ ਤੁਹਾਨੂੰ ਦੱਸ ਦੱਸਾਂਗੇ ਵੀ ਜਿਹੜੇ ਸਿਸਟਮ ਆ ਵੀਰੇ ਆਉਂਦੇ ਦਿਨਾਂ ਤੱਕ ਕਿੰਨੇ ਕੁ ਵੀਰੇ ਜਿਹੜੇ ਉਹ ਲੱਗਦੇ ਦਿਖਾਈ ਦੇ ਰਹੇ ਆ। ਬਾਕੀ ਬਦਲਾਅ ਵੀ ਵੀਰੇ ਆਉਣਗੇ ਉਹਨਾਂ ਦੇ ਵਿੱਚ, ਜ਼ਰੂਰੀ ਨਹੀਂ ਵੀ ਜਿਹੜੀ ਆਪਾਂ ਤੁਹਾਨੂੰ ਅਪਡੇਟ ਦੇਤੀ ਉਸੇ ਦੇ ਆਧਾਰ 'ਤੇ ਜਿਹੜਾ ਮੌਸਮ ਆ ਵੀਰੇ ਰਹੂਗਾ, ਕਿਉਂਕਿ ਹਵਾਵਾਂ ਵੀਰੇ ਬਹੁਤ ਬਦਲਦੀਆਂ। ਆਉਂਦੇ ਦਿਨਾਂ ਤੱਕ ਵੀਰੇ ਮੌਸਮ ਨੇ ਕੀ ਹੋ ਜਾਣਾ ਇਹ ਆਪਾਂ ਕਹਿ ਨਹੀਂ ਸਕਦੇ। ਸੋ ਪਹਿਲਾ ਜਿਹੜਾ ਸਿਸਟਮ ਆ ਵੀਰੇ ਸਤਾਰਾਂ ਤੋਂ ਇੱਕੀ ਸਤੰਬਰ ਦੇ ਵਿਚਾਲੇ, ਖਾਸ ਕਰਕੇ ਅਠਾਰਾਂ, ਉੱਨੀ ਅਤੇ ਵੀਹ ਸਤੰਬਰ ਨੂੰ ਪੰਜਾਬ ਨੂੰ, ਹਰਿਆਣੇ ਨੂੰ ਅਤੇ ਰਾਜਸਥਾਨ ਨੂੰ ਪ੍ਰਭਾਵਿਤ ਕਰ ਸਕਦਾ। ਉਹਦਾ ਜਿਹੜਾ ਪ੍ਰਭਾਵ ਆ ਬਾਈ ਹਜੇ ਤੱਕ ਮਤਲਬ ਆਪਾਂ ਕਹਿ ਲਓ ਵੀ ਪੰਜਾਬ ਦੇ ਵਿੱਚ ਵੀ ਹਲਕਾ ਜਿਹਾ ਰਹਿ ਸਕਦਾ ਅਤੇ ਰਾਜਸਥਾਨ ਦੇ ਵਿੱਚ ਵੀ ਮਤਲਬ ਗੰਗਾ ਨਗਰ, ਹਨੂੰਮਾਨਗੜ੍ਹ ਦੇ ਵਿੱਚ ਹਲਕਾ ਜਿਹਾ ਰਹਿ ਸਕਦਾ। ਹਰਿਆਣੇ ਦੀ ਗੱਲ ਕਰੀਏ ਤਾਂ ਸਰਸਾ, ਫਤਿਹਾਬਾਦ, ਕਰਨਾਲ ਅਤੇ ਕੁਰੂਕਸ਼ੇਤਰ ਬਾਈ, ਠੀਕ ਆ, ਜਾਂ ਚੰਡੀਗੜ੍ਹ ਅਤੇ ਅੰਬਾਲਾ, ਇਹਨਾਂ ਦੇ ਵਿੱਚ ਵੀ ਵੀਰੇ ਹਜੇ ਤੱਕ ਉਹਦਾ ਪ੍ਰਭਾਵ ਆ ਜਿਹੜਾ ਹਲਕਾ ਜਿਹਾ ਰਹਿ ਸਕਦਾ। ਮਤਲਬ ਪੰਜਾਬ, ਗੰਗਾ ਨਗਰ, ਹਨੂੰਮਾਨਗੜ੍ਹ, ਸਰਸਾ, ਫਤਿਹਾਬਾਦ, ਕਰਨਾਲ ਅਤੇ ਕੁਰੂਕਸ਼ੇਤਰ, ਠੀਕ ਆ, ਅਤੇ ਚੰਡੀਗੜ੍ਹ ਅਤੇ ਅੰਬਾਲਾ ਵੀਰੇ ਇੱਥੇ ਹਜੇ ਤੱਕ ਲੱਗ ਰਿਹਾ ਵੀ ਤੀਹ ਚਾਲੀ ਪਰਸੈਂਟ ਏਰੀਏ ਵਿੱਚ ਵੀਰੇ ਹਲਕੇ ਤੋਂ ਦਰਮਿਆਨੇ ਜਿਹੜਾ ਮੀਂਹ ਆ ਬਾਈ ਉਹ ਪੈ ਸਕਦਾ ਅਠਾਰਾਂ, ਉੱਨੀ ਅਤੇ ਵੀਹ ਸਤੰਬਰ ਇਹਨਾਂ ਦਿਨਾਂ ਦੇ ਦਰਮਿਆਨ। ਆਉਂਦੇ ਦਿਨਾਂ ਤੱਕ ਵੀਰੇ ਇਹਦੇ ਵਿੱਚ ਕੋਈ ਵੱਡਾ ਬਦਲਾਅ ਆ ਗਿਆ, ਚਾਂਸ ਵੱਧ ਗਏ ਜਾਂ ਘੱਟ ਗਏ, ਆਪਾਂ ਤੁਹਾਨੂੰ ਦੱਸ ਦਿਆਂਗੇ। ਹਿਸਾਰ ਹੋ ਗਿਆ, ਰੋਹਤਕ ਹੋ ਗਿਆ, ਜੀਂਦ ਹੋ ਗਿਆ ਅਤੇ ਦਿੱਲੀ ਅਤੇ ਚੂਰੂ ਹੋ ਗਿਆ, ਸੀਕਰ ਹੋ ਗਿਆ, ਬੀਕਾਨੇਰ ਹੋ ਗਿਆ, ਅਨੂਪਗੜ੍ਹ ਹੋ ਗਿਆ, ਜੈਪੁਰ ਹੋ ਗਿਆ, ਉਦੈਪੁਰ ਹੋ ਗਿਆ। ਇਹਨਾਂ ਦੇ ਵਿੱਚ ਬਾਈ ਇਹਦਾ ਪ੍ਰਭਾਵ ਆ ਥੋੜ੍ਹਾ ਜਿਹਾ ਵੱਧ ਰਹਿ ਸਕਦਾ। ਮਤਲਬ ਇਹਨਾਂ ਦੇ ਵਿੱਚ ਕਈ ਥਾਵਾਂ ਦੇ ਵਿੱਚ ਦਰਮਿਆਨੇ ਮੀਂਹ ਦੇ ਨਾਲ ਵੀਰੇ ਕਿਤੇ ਕਿਤੇ ਭਾਰੇ ਮੀਂਹ ਦੀ ਝੱਟ ਆ ਜਿਹੜੀ ਉਹ ਲੱਗ ਸਕਦੀ ਆ। ਅਤੇ ਆਉਂਦੇ ਦਿਨਾਂ ਤੱਕ ਵੀਰੇ ਕੋਈ ਵੀ ਬਦਲਾਅ ਆਇਆ, ਜਿੱਥੇ ਚਾਂਸ ਘਟੇ ਆ, ਘੱਟ ਆ ਬਾਈ, ਉੱਥੇ ਵੱਧ ਕੇ ਤਾਂ ਵੀ ਤੁਹਾਨੂੰ ਦੱਸ ਦਿਆਂਗੇ। ਜੇ ਵੀਰੇ ਇਹਦੇ ਚਾਂਸ ਜਮਾਂ ਹੀ ਉੱਡ ਗਏ, ਮਤਲਬ ਜਮਾਂ ਹੀ ਨਾਮਾਤਰ ਰਹਿ ਗਏ ਬਾਈ, ਤੇ ਤਾਂ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ। ਇਹ ਤਾਂ ਰਹਿ ਗਈ ਵੀਰੇ ਅਠਾਰਾਂ, ਉੱਨੀ ਅਤੇ ਵੀਹ ਸਤੰਬਰ ਵਾਲੀ ਸਿਸਟਮ ਦੀ ਗੱਲ। ਇੱਕ ਸਿਸਟਮ ਬਾਈ ਲੱਗ ਸਕਦਾ ਪੱਚੀ ਤੋਂ ਤੀਹ ਸਤੰਬਰ ਦੇ ਵਿਚਾਲੇ, ਪੱਚੀ ਤੋਂ ਤੀਹ ਸਤੰਬਰ ਦੇ ਵਿਚਾਲੇ ਇੱਕ ਲੱਗ ਸਕਦਾ, ਇੱਕ ਤੋਂ ਸੱਤ ਅਕਤੂਬਰ ਦੇ ਵਿਚਾਲੇ। ਕੁੱਲ ਮਿਲਾ ਕੇ ਵੀਰੇ ਮੈਂ ਤੁਹਾਨੂੰ ਟੋਟਲ ਦੱਸਾਂ ਤਾਂ ਪੱਚੀ ਸਤੰਬਰ ਤੋਂ ਲੈ ਕੇ ਸੱਤ ਅਕਤੂਬਰ ਦੇ ਵਿਚਾਲੇ ਦੋ ਸਿਸਟਮ ਆ ਵੀਰੇ ਜਿਹੜੇ ਵੱਡੇ ਪੱਧਰ 'ਤੇ ਪੰਜਾਬ ਨੂੰ, ਹਰਿਆਣੇ ਨੂੰ ਅਤੇ ਰਾਜਸਥਾਨ ਨੂੰ ਮਤਲਬ ਆਪਾਂ ਕਹਿ ਲਓ ਵੱਡੇ ਤੌਰ 'ਤੇ ਪ੍ਰਭਾਵਿਤ ਕਰ ਸਕਦੇ ਆ, ਅਤੇ ਜਿਹੜੇ ਸਿਸਟਮ ਆ ਵੀਰੇ ਦੋਨੇ ਇਹ ਤਕੜੇ ਦਰਜੇ ਦੇ ਲੱਗ ਸਕਦੇ ਆ। ਸੋ ਆਉਂਦੇ ਦਿਨਾਂ ਤੱਕ ਬਾਈ ਆਪਾਂ ਦੇਖਦੇ ਹਾਂ ਵੀ ਪਰਮਾਤਮਾ ਜਿਹੜਾ ਇਹ ਸਿਸਟਮ ਆ ਇਹਦੇ ਵਿੱਚ ਘਾਟਾ ਕਰਦਾ ਕਿ ਵਾਧਾ ਕਰਦਾ ਵੀਰੇ, ਇਹ ਰਹਿ ਗਈ ਗੱਲ ਪਰਮਾਤਮਾ ਦੇ ਸਿਰ 'ਤੇ। ਬਾਕੀ ਹਜੇ ਅੱਜ ਮੈਨੂੰ ਲੱਗਦਾ ਵੀ ਪੰਦਰਾਂ ਕੁ ਤਰੀਕ ਹੋਈ ਆ ਅਤੇ ਸਿਸਟਮ ਲੱਗਣ ਦੇ ਵਿੱਚ ਜਿਹੜਾ ਵੀਰੇ ਪੱਚੀ ਤੋਂ ਤੀਹ ਵਾਲਾ ਸਿਸਟਮ ਆ ਉਹਦੇ ਲੱਗਣ ਦੇ ਵਿੱਚ ਬਾਰਾਂ ਤੋਂ ਤੇਰਾਂ ਦਿਨਾਂ ਦਾ ਦਿਨ ਪਿਆ ਅਤੇ ਇੱਕ ਤੋਂ ਸੱਤ ਅਕਤੂਬਰ ਦੇ ਵਿੱਚ ਵੀ ਮਤਲਬ ਕਈ ਦਿਨ ਪਏ ਆ।
ਆਉਂਦੇ ਦਿਨਾਂ ਤੱਕ ਵੀਰੇ ਸਿਸਟਮ ਆ ਜਿਹੜਾ ਚੇਂਜ ਵੀ ਹੋ ਸਕਦਾ, ਚਾਂਸ ਘੱਟ ਵੀ ਸਕਦੇ ਆ, ਵੱਧ ਵੀ ਸਕਦੇ ਆ ਵੀਰੇ, ਇਹਦੇ ਵਿੱਚ ਕੋਈ ਆਪਾਂ ਸ਼ੱਕ ਨਹੀਂ ਵੀ ਆਪਾਂ ਮੰਨ ਲਓ ਵੀ ਹਵਾ ਵੀਰੇ ਕਿਸੇ ਟਾਈਮ ਕਿਹੜੀ ਵੀ ਬਦਲ ਸਕਦੀ ਆ। ਪਰ ਅਠਾਰਾਂ, ਉੱਨੀ ਅਤੇ ਵੀਹ ਵਾਲਾ ਸਿਸਟਮ ਬਾਈ ਹਜੇ ਤੱਕ ਹਲਕੇ ਦਰਮਿਆਨੇ ਮੀਂਹ ਵਾਲਾ ਪੰਜਾਬ ਦੇ ਵਿੱਚ ਅਤੇ ਪੰਜਾਬ ਦੇ ਨਾਲ ਲੱਗਦੇ ਹਰਿਆਣੇ ਦੇ ਅਤੇ ਰਾਜਸਥਾਨ ਦੇ ਜ਼ਿਲ੍ਹਿਆਂ ਦੇ ਵਿੱਚ, ਉਹ ਵੀ ਬਾਈ ਤੀਹ ਚਾਲੀ ਪਰਸੈਂਟ ਏਰੀਏ ਵਿੱਚ। ਆਉਂਦੇ ਦਿਨਾਂ ਤੱਕ ਆਉਂਦੇ ਦਿਨਾਂ ਤੱਕ ਬਾਈ ਇਹ ਏਰੀਆ ਵਧਾ ਵੀ ਸਕਦਾ, ਘਟਾ ਵੀ ਸਕਦਾ, ਡਾਊਨ ਵੀ ਹੋ ਸਕਦਾ, ਤਕੜਾ ਵੀ ਹੋ ਸਕਦਾ। ਇਹ ਰਹਿ ਗਈ ਗੱਲ ਪਰਮਾਤਮਾ ਤੇ। ਸੋ ਬਾਈ ਤੁਹਾਨੂੰ ਇੰਨੀ ਕੁ ਬੇਨਤੀ ਕਰਨੀ ਸੀ ਵੀ ਅਠਾਰਾਂ, ਉੱਨੀ ਅਤੇ ਵੀਹ ਨੂੰ ਇੱਕ ਸਿਸਟਮ ਲੱਗ ਸਕਦਾ, ਇੱਕ ਪੱਚੀ ਤੋਂ ਤੀਹ ਸਤੰਬਰ ਦੇ ਵਿਚਾਲੇ, ਇੱਕ ਲੱਗੂਗਾ ਬਾਈ ਇੱਕ ਤੋਂ ਸੱਤ ਅਕਤੂਬਰ ਦੇ ਵਿਚਾਲੇ, ਬਾਕੀ ਦੀ ਅਪਡੇਟ ਬਾਅਦ ਚ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।